ਜੱਟ ਕੌਮ ਦਾ ਜਿਹੜਾ ਪਿਛੋਕੜ ਹੈ, ਇਹ ਕਿੱਥੇ ਕਿੱਥੇ ਨੇ ਔਰ ਇਹਨਾਂ ਦੇ ਨਾਂ ਵੱਖਰੇ ਵੱਖਰੇ ਇਲਾਕਿਆਂ 'ਚ ਕੀ ਨੇ। ਜੱਟ ਲਫ਼ਜ਼ ਆਪਣੇ ਆਪ ਵਿੱਚ ਬਹਾਦਰੀ ਤੇ ਅੱਗੇ ਵਧਣ ਦਾ ਇੱਕ ਨਾਂ ਹੈ। ਇਹ ਲਫ਼ਜ਼ ਮੂੰਹੋਂ ਕੱਢਦਿਆਂ ਇੰਜ ਲੱਗਦਾ ਹੈ ਜਿਵੇਂ ਕਿਸੇ ਸ਼ੈ ਉੱਤੇ ਕੋਈ ਸੱਟ ਮਾਰਨ ਪਾਰੋਂ ਆਵਾਜ਼ ਨਿਕਲਦੀ ਏ। ਜੱਟ ਕਿਸੇ ਵੀ ਕੰਮ ਨੂੰ ਕਰਨ ਲੱਗਿਆਂ ਸੋਚਦੇ ਨਹੀਂ, ਸਗੋਂ ਸੁਣਦਿਆਂ ਸਾਰ ਬਿਨਾਂ ਘਾਟੇ ਵਾਧੇ ਨੂੰ ਸੋਚਿਆਂ ਘੋੜੇ ਦੜਾ ਦਿੰਦੇ ਨੇ। ਇਹ ਤਲਵਾਰ ਚਲਾਉਣ, ਹਾਂਜੀ, ਤੇ ਹਲ ਵਾਹਣ ਨੂੰ ਇੱਕੋ ਜਿਹਾ ਹੀ ਸਮਝਦੇ ਨੇ। ਤੇ ਇੰਜ ਦੇ ਬਹਾਦਰ ਜੱਟਾਂ ਚੜ੍ਹਦੇ ਮੰਗੋਲੀਆ ਤੇ ਚੀਨ ਤੋਂ ਲੈ ਕੇ ਲਹਿੰਦੇ ਸਪੇਨ ਤੇ ਇੰਗਲਸਤਾਨ ਤੀਕਰ, ਪਹਾੜ ਪਾਸੇ ਸਕੈਂਡੀਨੇਵੀਆ ਤੇ ਨੋਵੋਗੋਰਡ ਤੋਂ ਲੈ ਕੇ ਦੱਖਣ ਪਾਸੇ ਪਾਕਿਸਤਾਨ, ਹਿੰਦੁਸਤਾਨ, ਈਰਾਨ ਤੇ ਮਿਸਰ ਤੀਕ ਏਸ਼ੀਆ ਦੀ ਧਰਤੀ ਅੰਦਰ ਡਾਂਗ ਦੇ ਜ਼ੋਰ ਨਾਲ ਆਪਣਾ ਨਾਂ ਮਨਵਾਇਆ। ਭਾਰਤ, ਈਰਾਨ ਤੇ ਰੂਸ ਵਿੱਚ ਉਹਨਾਂ ਨੂੰ ਜੱਟ ਜਾਂ ਜਾਟ ਆਖਿਆ ਜਾਂਦਾ ਹੈ। ਪਾਕਿਸਤਾਨ ਤੇ ਅਫਗਾਨਿਸਤਾਨ ਵੀ ਇਹਨਾਂ ਨੂੰ ਜੱਟ ਹੀ ਆਖਿਆ ਜਾਂਦਾ ਹੈ। ਤੁਰਕੀ ਤੇ ਮਿਸਰ ਵਿੱਚ ਵੀ ਇਹਨਾਂ ਨੂੰ ਜੱਟ ਆਖਿਆ ਜਾਂਦਾ ਹੈ। ਅਰਬ ਮੁਲਕਾਂ ਵਿੱਚ ਇਹਨਾਂ ਨੂੰ ਜ਼ੱਤ, ਜ਼ੇ ਤੇ ਤੋਏ ਆਖਿਆ ਜਾਂਦਾ ਹੈ। ਮੰਗੋਲਾਂ ਦੀ ਜ਼ਬਾਨ 'ਚ ਇਹਨਾਂ ਨੂੰ ਜੱਟਾ ਤੇ ਸਵੀਡਨ ਤੇ ਡੈਨਮਾਰਕ ਵਿੱਚ ਗੋਟ ਆਖਿਆ ਗਿਆ। ਜਰਮਨੀ ਤੇ ਹੋਰ ਲਹਿੰਦੇ ਦੇਸਾਂ ਵਿੱਚ ਜੱਟਾਂ ਨੂੰ ਗੋਥ ਜਾਂ ਗੋਟ ਆਖਿਆ ਜਾਂਦਾ ਹੈ। ਚੀਨ ਵਿੱਚ ਇਹਨੂੰ ਯੂਚੀ ਆਖਿਆ ਜਾਂਦਾ ਹੈ। ਇਹ ਸਾਰੇ ਜੱਟ ਦੇ ਨਾਂ ਨੇ ਅਤੇ ਇਹਦੇ ਮਾਅਨੇ ਵੀ ਗੱਟੀ ਦੇ ਹੀ ਬਣਦੇ ਨੇ। ਪੁਰਾਣੀ ਸੁਮੇਰੀ ਜ਼ੁਬਾਨ ਵਿੱਚ ਇਹਨੂੰ ਗੱਟੀ ਆਖਿਆ ਜਾਂਦਾ ਸੀ। ਮਿਸਰ ਦੇ ਫਰੌਨਾਂ ਦੀ ਜ਼ਬਾਨ ਵਿੱਚ ਇਹਨੂੰ ਜੱਟੀ ਤੇ ਯੂਨਾਨ ਦੀ ਪੁਰਾਣੀ ਜ਼ਬਾਨ ਵਿੱਚ ਗੀਟੇ। ਪਲੈਨੀ ਤੇ ਪਟੋਲਮੀ ਵਰਗੇ ਲਖਾਰੀਆਂ ਜੱਟੀ ਤੇ ਹੋਰ ਅਣਗਿਣੇ ਲਖਾਰੀਆਂ ਜੱਟ ਵਾਸਤੇ ਲਫ਼ਜ਼ ਗੱਟ, ਜ਼ੈਡ ਈ ਵਰਤਿਆ। ਉਹ ਇਸ ਪੁਰਾਣੇ ਲਫ਼ਜ਼ ਨੂੰ ਇਸ ਲਈ ਵੀ ਵਰਤਦੇ ਰਹੇ ਵੀ ਜੱਟ ਦਾ ਮਾਅਨੀ ਬਾਦਸ਼ਾਹ ਹੁੰਦਾ ਹੈ। ਉਹਨਾਂ ਨੂੰ ਇਹ ਲਫ਼ਜ਼ ਏਡਾ ਚੰਗਾ ਲੱਗਦਾ ਸੀ ਵੀ ਉਹਨਾਂ ਇਸ ਲਫ਼ਜ਼ ਨੂੰ ਆਪਣੇ ਲਈ ਉੱਚੀ ਸ਼ਾਨ ਵਾਲਾ ਸਮਝਿਆ। ਔਰ ਭਾਵੇਂ ਕੁਝ ਹੋਰ ਅਜਾਣੂ ਲਿਖਣ ਵਾਲਿਆਂ ਆਪਣੀ ਘੱਟ ਇਲਮੀ ਪਾਰੋਂ ਜਾਂ ਕਿਸੇ ਹੋਰ ਕਾਰਨ ਪਾਰੋਂ ਜੱਟ ਨੂੰ ਹੋਰ ਕਈ ਨਾਂ ਵੀ ਦੇ ਦਿੱਤੇ ਨੇ ਔਰ ਉਸ ਪਾਰੋਂ ਤਾਰੀਖ ਦੇ ਖੋਜਕਾਰ ਕਈਆਂ ਭੰਬਲ ਭੂਸਿਆਂ ਵਿੱਚ ਵੀ ਪਏ ਰਹੇ ਨੇ, ਪਰ ਜੱਟਾਂ ਨੇ ਆਪਣੇ ਆਪ ਲਈ ਸਦਾ ਲਫ਼ਜ਼ ਜੱਟ ਹੀ ਵਰਤਿਆ ਅਤੇ ਉਹਨਾਂ ਇਸੇ ਨਾਂ ਦੀ ਛੱਤਰ ਛਾਵੇਂ ਆਪਣੀਆਂ ਗੋਤਾਂ ਜਿਵੇਂ ਬਾਜਵੇ, ਚੀਮੇ, ਬਸਰਾ, ਹੰਜਰਾ, ਚੱਠੇ, ਜਠੌਲ, ਜੱਜੇ ਵਗੈਰਾ ਆਪਣੇ ਨਾਵਾਂ ਨਾਲ ਲਾ ਲਏ। ਹਾਂਜੀ, ਦਾਹਸਤਾਨ, ਨਗਾਰਸਤਾਨ, ਜਬਲਸਤਾਨ, ਜੱਟ ਲੈਂਡ, ਸਕਸਤਾਨ, ਗੁਰਾਇਆ, ਯੂਨਾਨੀ, ਹਰਕਾਨੀਆ, ਖੈਰੀਜ਼ਾ ਤੇ ਮਨਾਈ, ਗੈਲਨ, ਮੁੰਡਾ, ਜਿਸ ਤਰ੍ਹਾਂ ਦੇ ਨਾਂ ਇਸ ਗੱਲ ਦੀ ਸ਼ਾਹਦੀ ਭਰਦੇ ਨੇ ਵੀ ਜੱਟਾਂ ਨੇ ਏਸ਼ੀਆ ਅਤੇ ਯੂਰਪ ਵਿੱਚ ਆਪਣੇ ਅਮਿੱਟ ਨਿਸ਼ਾਨ ਛੱਡੇ ਨੇ। ਸਵੇਰ ਵੇਲੇ ਸੂਰਜ, ਸ਼ਾਮ ਵੇਲੇ ਚੰਨ ਤੇ ਵਿਚਕਾਰਲੇ ਵੇਲੇ ਸਤਾਣੂ ਸ਼ਿਵ ਦੀ ਪੁਜਾਰੀ ਇਹ ਕੌਮ ਨੇ ਮਿਥਰਾ, ਮੁਲਤਾਨ, ਗੰਧਾਰਾ ਤੇ ਗਵਾਲੀਅਰ ਵਿੱਚ ਸੂਰਜ ਦੇਵਤਾ ਦੇ ਮੰਦਰ ਉਸਾਰੇ। ਪਿਸ਼ਾਵਰ ਵਿੱਚ ਇਹਨਾਂ ਕੰਸ਼ਕ ਦਾ ਸਟੋਪਾ ਉਸਾਰਿਆ, ਜਿਹਨੂੰ ਜੱਗ ਜਾਣੇ ਲਖਾਰੀ ਅਲਬਰੂਨੀ ਨੇ ਇੱਕ ਅਜੂਬਾ ਮੰਨਿਆ ਸੀ।